ਤਾਂ ਦੋਸਤੋ, ਇੱਕ ਹੋਰ ਜਿਹੜਾ ਦੌਰ ਜਿਹੜਾ ਚੱਲ ਰਿਹਾ ਹੈ, ਉਹ ਵੀ ਬੜਾ ਭਿਆਨਕ ਦੌਰ ਹੈ। ਉਹ ਹੈ ਇੱਕ ਦੂਜੇ ਦੀ ਕਿਰਦਾਰਕੁਸ਼ੀ। ਬਹੁਤ ਹੀ ਮੰਦਭਾਗਾ ਦੌਰ ਹੈ। ਪੰਜਾਬ ਇਸ ਵੇਲੇ ਬੜੇ ਡੂੰਘੇ ਸੰਕਟ ਦੇ ਵਿੱਚੋਂ ਲੰਘ ਰਿਹਾ ਹੈ। ਜਿਵੇਂ ਅਸੀਂ ਅਕਸਰ ਬਾਰ-ਬਾਰ ਜ਼ਿਕਰ ਕਰਦੇ ਹਾਂ, ਕਰਜ਼ੇ ਦੇ ਵਿੱਚ ਪੂਰੀ ਤਰ੍ਹਾਂ ਨਪੀੜਿਆ ਗਿਆ ਪੰਜਾਬ। ਕਰਜ਼ਾ ਲਾਹੁਣਾ ਪੰਜਾਬ ਲਈ ਬਹੁਤ ਔਖਾ ਹੈਗਾ। ਜੋ ਵੀ ਪੰਜਾਬ ਦੀ ਜਿਹੜੀ ਆਮਦਨ ਹੁੰਦੀ ਹੈ, ਉਹ ਕਰਜ਼ੇ ਦੀਆਂ ਕਿਸ਼ਤਾਂ 'ਚ, ਈਵਨ ਕਿ ਜਿਹੜਾ ਕਰਜ਼ਾ ਵੀ ਲੈਂਦਾ ਪੰਜਾਬ ਸਰਕਾਰ ਕਰਜ਼ਾ ਵੀ ਲੈਂਦੀ ਹੈ, ਉਹ ਵੀ ਕਿਸ਼ਤਾਂ ਦੇ ਵਿੱਚ ਚਲਾ ਜਾਂਦਾ ਹੈਗਾ। ਹੁਣ ਪਿਛਲੇ ਦਿਨਾਂ ਦੇ ਵਿੱਚ ਦੋ ਜਿਹੜੇ ਆ ਵੱਡੇ ਪੰਜਾਬ ਦੇ ਨੇਤਾ ਨੇ, ਉਹਨਾਂ ਦੇ ਵਿੱਚ ਬਹੁਤ ਵੱਡੀ ਕਿਰਦਾਰਕੁਸ਼ੀ ਦੀ ਇੱਕ ਰੇਸ ਚੱਲੀ, ਜੋ ਕਿ ਬੜਾ ਮੰਦਭਾਗਾ ਹੈ। ਪਹਿਲਾਂ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਹੜੇ ਕਿ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਨੇ, ਬੜੀ ਜ਼ਿੰਮੇਵਾਰੀ ਵਾਲੇ ਅਹੁਦੇ ਤੇ ਬੈਠੇ ਨੇ, ਪੰਜਾਬ ਦੇ ਮੁੱਖ ਮੰਤਰੀ ਬਣਨਾ ਲੋਚਦੇ ਨੇ, ਕਿ ਅਜਿਹੀਆਂ ਬੇਤੁਕੀਆਂ ਗੱਲਾਂ ਉਹਨਾਂ ਨੂੰ ਸ਼ੋਭਾ ਦਿੰਦੀਆਂ ਨੇ ਜਿਸ ਉਹ ਕੁਰਸੀ ਤੇ ਬੈਠਦੇ ਬੈਠੇ ਨੇ, ਜਾਂ ਉਹ ਦੱਸਣਾ ਚਾਹੁੰਦੇ ਨੇ ਕਿ ਜਿਸ ਉਹ ਕੁਰਸੀ ਤੇ ਬੈਠੇ ਨੇ ਉਹ ਇਸ ਯੋਗ ਨਹੀਂ ਗੇ। ਉਹਨਾਂ ਨੇ ਪੰਜਾਬ ਦੇ ਸਾਬਕਾ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੂੰ ਟਾਰਗੇਟ ਕਰਦਿਆਂ ਕਦੇ ਟੇਬਲ ਚੋਰੀ ਦੇ, ਡਾਈਨਿੰਗ ਟੇਬਲ ਚੋਰੀ ਦੇ ਕਈ ਤਰ੍ਹਾਂ ਦੇ ਇਸ ਤਰ੍ਹਾਂ ਦੇ ਦੋਸ਼ ਲਾਏ। ਉਹਨਾਂ ਦੀਆਂ ਫੇਸਬੁੱਕ ਪੋਸਟਾਂ ਤੇ ਕਈ ਤਰ੍ਹਾਂ ਦੇ ਇਸ ਤਰ੍ਹਾਂ ਦੇ ਤੁਸੀਂ ਦੇਖ ਸਕਦੇ ਹੋ। ਤਾਂ ਜਿਹੜੇ ਵੱਡੇ ਬੰਦੇ ਹੁੰਦੇ ਨੇ, ਉਹ ਛੋਟੀਆਂ ਗੱਲਾਂ ਨੂੰ ਨਜ਼ਰ ਅੰਦਾਜ਼ ਕਰਦੇ ਨੇ। ਤੁਹਾਡੇ ਸਭ ਦੇ ਸਾਹਮਣੇ ਹੋਊ, ਜਦੋਂ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸਨ ਤਾਂ ਜਲੰਧਰ ਦੇ ਵਿੱਚ ਪੁਲਿਸ ਦੇ ਇੱਕ ਸਬ ਇੰਸਪੈਕਟਰ ਜਾਂ ਇੰਸਪੈਕਟਰ ਨੇ ਉਹਨਾਂ ਦੀ ਪਾਕਿਸਤਾਨੀ ਮਹਿਲਾ ਮਿੱਤਰ ਨੂੰ ਟਾਰਗੇਟ ਕੀਤਾ, ਬਹੁਤ ਗੰਦੀ ਤੇ ਭੱਦੀ ਸ਼ਬਦਾਵਲੀ ਵਰਤੀ ਸੀ, ਤਾਂ ਕੈਪਟਨ ਅਮਰਿੰਦਰ ਸਿੰਘ ਨੇ ਕੋਈ ਰਿਐਕਟ ਨਹੀਂ ਸੀ ਕੀਤਾ। ਤਾਂ ਇਹਦਾ ਮਤਲਬ ਕੈਪਟਨ ਅਮਰਿੰਦਰ ਸਿੰਘ ਇਹ ਸਮਝਦੇ ਸੀ ਵੀ ਮੇਰਾ ਲੈਵਲ ਇਹ ਨਹੀਂ ਹੈਗਾ ਵੀ ਮੈਂ ਇੱਕ ਐਸ ਐਚ ਓ, ਇੱਕ ਇੰਸਪੈਕਟਰ ਜਾਂ ਸਬ ਇੰਸਪੈਕਟਰ ਦੇ ਬਾਰੇ ਬੋਲਾਂ। ਉਹਨਾਂ ਨੇ ਉਹਦੇ ਖਿਲਾਫ ਕੋਈ ਐਕਸ਼ਨ ਵੀ ਨਹੀਂ ਸੀ ਲਿਆ। ਤਾਂ ਇਹ ਇੱਕ ਮੈਚੁਰਿਟੀ ਲੈਵਲ ਹੁੰਦਾ। ਤਾਂ ਸਾਡੇ ਨੇਤਾਵਾਂ ਦਾ ਤੁਸੀਂ ਮੈਚੁਰਿਟੀ ਲੈਵਲ ਕੀ ਸਮਝਦੇ ਹੋ, ਕਿਸ ਲੈਵਲ ਤੇ ਬੈਠੇ ਹੋ, ਤੇ ਕੀ ਪੰਜਾਬ ਨੂੰ ਇਹ ਅੱਗੇ ਲਿਜਾ ਸਕਣਗੇ ਜੇ ਇਸ ਤਰ੍ਹਾਂ ਦੀ ਲੜਾਈ ਲੜਨਗੇ, ਜਿਵੇਂ ਚੌਂਕ 'ਚ ਖੜੀਆਂ ਦੋ ਅਨਪੜ੍ਹ ਔਰਤਾਂ ਜਾਂ ਅਨਪੜ੍ਹ ਮਰਦ ਲੜਦੇ ਹੋਣ, ਇੱਕ ਦੂਜੇ ਨੂੰ ਤਾਅਨੇ ਦਿੰਦੇ ਹੋਣ, ਇੱਕ ਦੂਜੇ ਨੂੰ ਗੰਦੀਆਂ ਗਾਲਾਂ ਕੱਢਦੇ ਹੋਣ, ਇਸ ਤਰ੍ਹਾਂ ਦੀ ਲੜਾਈ ਲੜਦੇ ਜਿਹੜੇ ਆ ਉਹ ਦਿਖਦੇ ਨੇ। ਹੁਣ ਇਹਦੇ ਮੋੜਵਾਂ ਜਵਾਬ ਦਿੱਤਾ ਸਰਦਾਰ ਮਨਪ੍ਰੀਤ ਸਿੰਘ ਬਾਦਲ ਨੇ। ਹਾਲਾਂਕਿ ਮਨਪ੍ਰੀਤ ਸਿੰਘ ਬਾਦਲ ਨੇ ਇਹ ਕਿਹਾ ਵੀ ਮੈਂ ਅੱਜ ਤੱਕ, ਇਤਿਹਾਸ ਗਵਾਹ ਹੈ, ਉਹ ਕਹਿੰਦੇ ਮੈਂ ਕਿਸੇ ਦੀ ਕਿਰਦਾਰਕੁਸ਼ੀ ਨਹੀਂ ਕੀਤੀ। ਸਾਡੇ ਕੋਲ ਇੱਕ ਵਿਧਾਨ ਸਭਾ ਦੀ ਆਡੀਓ ਇੱਕ ਰਿਕਾਰਡ ਪਿਆ ਜਿਹਦੇ ਵਿੱਚ ਬਾਕਾਇਦਾ ਉਹਨਾਂ ਨੇ ਉਸ ਰਾਜਨੀਤਿਕ ਸ਼ਖਸੀਅਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਨਿਸ਼ਾਨਾ ਬਣਾਇਆ, ਜਿਨ੍ਹਾਂ ਨੇ ਮਨਪ੍ਰੀਤ ਸਿੰਘ ਬਾਦਲ ਨੂੰ ਰਾਜਨੀਤੀ 'ਚ ਲਿਆਂਦਾ, ਪਹਿਲੀ ਇਲੈਕਸ਼ਨ ਲੜਾਈ, ਮੰਤਰੀ ਬਣਾਇਆ, ਸਾਰਾ ਕੁਝ ਬਣਾਇਆ। ਈਵਨ ਕਿ ਇੱਥੋਂ ਤੱਕ ਕਿਹਾ ਉਸ ਆਡੀਓ 'ਚ ਵੀ ਮੇਰੀ ਤਾਈ ਦੇ ਭੋਗ ਤੇ ਲੰਗਰ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਾਇਆ। ਆਪਣੇ ਹੀ ਤਾਏ ਦੇ ਪੁੱਤ ਸਰਦਾਰ ਸੁਖਬੀਰ ਸਿੰਘ ਬਾਦਲ ਬਾਰੇ ਇਹ ਕਿਹਾ ਵੀ ਉਹਨਾਂ ਨੂੰ ਜਿਹੜੀ ਦਹੇਜ ਦੇ ਵਿੱਚ ਕਾਰ ਮਿਲੀ ਸੀ, ਉਹ ਮਜੀਠੀਆ ਪਰਿਵਾਰ ਨੇ ਕਰਜ਼ਾ ਲੈ ਕੇ ਲੋਨ ਤੇ ਦਿੱਤੀ ਸੀ।
ਮਨਪ੍ਰੀਤ ਸਿੰਘ ਬਾਦਲ ਇਹ ਕਹਿੰਦੇ ਨੇ ਵੀ ਮੈਂ ਕਿਸੇ ਦੀ ਕਿਰਦਾਰਕੁਸ਼ੀ ਨਹੀਂ ਕਰਦਾ, ਤੇ ਇਹ ਤਾਂ ਰਿਕਾਰਡ ਤੇ ਹੈ ਵਿਧਾਨ ਸਭਾ ਤੇ, ਜਿਹੜਾ ਮਰਜ਼ੀ ਕਢਾ ਲੇ। ਤੇ ਸਾਡੇ ਕੋਲ ਵੀ, ਹੋਰਾਂ ਲੋਕਾਂ ਕੋਲ ਵੀ ਆਡੀਓ ਪਈ ਹੈ, ਕਈ ਚੈਨਲਾਂ ਨੇ ਇਹ ਆਡੀਓ ਜਿਹੜੀ ਹੈ ਚਲਾਈ ਵੀ ਹੈ ਕਿ ਮਨਪ੍ਰੀਤ ਸਿੰਘ ਬਾਦਲ ਕਿਸ ਤਰ੍ਹਾਂ ਦੀ ਕਿਰਦਾਰਕੁਸ਼ੀ ਉਸ ਪਰਿਵਾਰ ਦੀ ਕੀਤੀ ਜਿਸ ਜਿਸ ਪਰਿਵਾਰ ਦਾ ਇਹ ਹਿੱਸਾ ਸਨ, ਜਿਹੜੇ ਪਰਿਵਾਰ ਨੇ ਇਹਨਾਂ ਨੂੰ ਰਾਜਨੀਤੀ ਦੇ ਵਿੱਚ ਲਿਆਂਦਾ, ਤੇ ਆਪਣੇ ਹੀ ਸਕੇ ਤਾਏ, ਸਕੀ ਤਾਈ, ਸਕੇ ਤਾਏ ਦੇ ਪੁੱਤ ਤੇ ਉਹਦੇ ਸਹੁਰਾ ਪਰਿਵਾਰ ਨੂੰ ਟਾਰਗੇਟ ਕੀਤਾ, ਸ਼ਰੇਆਮ ਕੀਤਾ, ਕੋਈ ਲੁਕੀ ਛਿਪੀ ਗੱਲ ਨਹੀਂ, ਸੈਂਕੜੇ ਲੋਕਾਂ ਨੇ ਦੇਖਿਆ। ਦੂਜੇ ਦਿਨ ਅਖਬਾਰਾਂ ਦੇ ਵਿੱਚ ਖਬਰਾਂ ਛਪੀਆਂ ਕਿ ਕੀ ਕੁਝ ਮਨਪ੍ਰੀਤ ਸਿੰਘ ਬਾਦਲ ਨੇ ਕਿਹਾ। ਤੇ ਮਨਪ੍ਰੀਤ ਸਿੰਘ ਬਾਦਲ ਨੇ ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਬਾਰੇ ਕੀ ਕਿਹਾ, ਉਹ ਵੀ ਤੁਸੀਂ ਉਹਨਾਂ ਦੀ ਜ਼ੁਬਾਨੀ ਸੁਣ ਲਓ।
ਮੈਨੂੰ ਇਸ ਗੱਲ ਦੀ ਬੜੀ ਹੈਰਾਨੀ ਹੋਈ ਕੱਲ ਕਿ ਕਾਂਗਰਸ ਪਾਰਟੀ ਨੇ ਆਪਣੇ ਅਫੀਸ਼ੀਅਲ ਪੇਜ ਤੇ ਇੱਕ ਪੋਸਟ ਪਾਈ ਮੇਰੀ ਤਸਵੀਰ ਪਾ ਕੇ ਕਿ ਜਦੋਂ ਮਨਪ੍ਰੀਤ ਵਜ਼ੀਰ ਹੁੰਦਾ ਸੀ, ਇਹ ਸਰਕਾਰੀ ਕੋਠੀ ਚੋਂ ਇੱਕ ਮੇਜ਼ ਚੋਰੀ ਕਰਕੇ ਲੈ ਗਿਆ। ਪਹਿਲਾਂ ਤਾਂ ਮੈਂ ਸੋਚਿਆ ਕਿ ਹੋ ਸਕਦਾ ਪ੍ਰਧਾਨ ਦੀ ਖਾਧੀ ਪੀਤੀ 'ਚ ਕੋਈ ਜ਼ਿਆਦਾ 'ਚ ਇਹਨੇ ਪਾਤੀ ਹੋਵੇ, ਜਾਂ ਫਿਰ ਉਹ ਜਿਹੜਾ ਮਾਘੀ ਦਾ ਮੇਲਾ ਉਹ ਬਾਰਾਂ ਪੰਜ ਅਠਤਾਲੀ ਹੁੰਦਾ ਕਿ ਸੱਠ ਹੁੰਦਾ, ਉਹ ਹਾਸੇ 'ਚ ਕਿਹਾ ਸੀ, ਉਹਦੇ ਉਹਦੇ ਨਾਲ ਇਹ ਬੁਖਲਾ ਗਿਆ। ਬਹਰਹਾਲ ਅੱਜ ਮੇਰੀ ਇਹ ਮਜਬੂਰੀ ਹੈ ਕਿ ਮੈਨੂੰ ਉਸ ਪੋਸਟ ਦਾ ਜਵਾਬ ਦੇਣਾ ਪਏਗਾ, ਕਿਉਂਕਿ ਕਈ ਵਾਰੀ ਲੋਕ ਸ਼ਰਾਫਤ ਨੂੰ ਕਮਜ਼ੋਰੀ ਸਮਝ ਬਹਿੰਦੇ ਆ। ਔਰ ਇੱਕ ਪੰਜਾਬੀ ਦੇ ਵਿੱਚ ਇੱਕ ਕਹਾਵਤ ਹੈ ਕਿ ਜੇ ਸ਼ੇਰਾਂ ਦਾ ਲੀਡਰ ਗਿੱਦੜ ਹੋਵੇ ਤਾਂ ਸ਼ੇਰ ਵੀ ਗਿੱਦੜ ਬਣ ਜਾਂਦੇ, ਤੇ ਜੇ ਗਿੱਦੜਾਂ ਦਾ ਲੀਡਰ ਸ਼ੇਰ ਹੋਵੇ ਤਾਂ ਗਿੱਦੜ ਸ਼ੇਰ ਹੋ ਜਾਂਦੇ। ਸੋ ਦੋ ਹਜ਼ਾਰ ਸੋਲਾਂ ਦੀ ਗੱਲ ਹੈ, ਗਿੱਦੜਬਾਹਾ ਚ ਮਿਊਨਿਸਪਲ ਇਲੈਕਸ਼ਨ ਹੋਣੇ ਸੀ ਔਰ ਕਾਂਗਰਸੀ ਤੁਹਾਡਾ ਪ੍ਰਧਾਨ ਮੇਰੇ ਕੋਲੇ ਆਇਆ ਕਿ ਮਨਪ੍ਰੀਤ, ਮੈਨੂੰ ਕੱਲ ਸਵੇਰੇ VOTING ਹੈ ਤੇ ਮੈਨੂੰ ਅਕਾਲੀ ਕੁੱਟਣਗੇ, ਤੇ ਜੇ ਤੂੰ ਮੇਰੇ ਨਾਲ ਰਵੇਂ ਸਾਰਾ ਦਿਨ ਤਾਂ ਤੇਰੀ ਵਜ੍ਹਾ ਨਾਲ ਮੈਨੂੰ ਕਿਸੇ ਨੇ ਗਿੱਦੜਬਾਹੇ 'ਚ ਹੱਥ ਨਹੀਂ ਪਾਉਣਾ। ਔਰ ਤੁਸੀਂ ਯਕੀਨ ਕਰਿਓ ਕਿ ਤੁਹਾਡਾ ਪ੍ਰਧਾਨ ਮੇਰੀ ਕਾਰ ਦੀ ਪਿਛਲੀ ਸੀਟ 'ਚ ਰਿਹਾ ਔਰ ਕਿਸੇ ਮਜਬੂਰੀ ਬਸ ਮੈਨੂੰ ਤਿੰਨ ਕੁ ਵਜੇ ਫਿਰ ਗਿੱਦੜਬਾਹਾ 'ਚੋਂ ਨਿਕਲਣਾ ਪਿਆ, ਔਰ ਜਿਵੇਂ ਹੀ ਮੈਂ ਗਿੱਦੜਬਾਹਾ 'ਚੋਂ ਬਾਹਰ ਨਿਕਲਿਆ ਜਨਾਬ ਵੀ ਗੈਰ ਹਾਜ਼ਰ ਹੋ ਗਏ। ਹੁਣ ਇਹ ਫੈਸਲਾ ਤੁਸੀਂ ਕਰੋ ਕਿ ਤੁਹਾਡਾ ਜਿਹੜਾ ਲੀਡਰ ਹੈ ਉਹ ਗਿੱਦੜਾਂ ਦੇ ਜ਼ੁਮਰੇ 'ਚ ਆਉਂਦਾ ਕਿ ਸ਼ੇਰਾਂ ਦੇ ਜ਼ੁਮਰੇ 'ਚ ਆਉਂਦਾ। ਚੱਲਦੇ ਤਾਂ ਬਹੁਤ ਵੱਡੀਆਂ ਗੱਡੀਆਂ 'ਚ ਹੈ ਔਰ ਬੜੀਆਂ ਵੱਡੀਆਂ ਕੋਠੀਆਂ 'ਚ ਰਹਿੰਦੇ, ਹਾਲਾਂਕਿ ਢੇਰੀ ਤਾਂ ਇਹਨਾਂ ਦੀ ਛੋਟੀ ਸੀਗੀ, ਪਰ ਪਤਾ ਨਹੀਂ ਕੀ ਗੱਲ ਹੈ, ਦਰਜੀਆਂ ਦੇ ਪੈਸੇ ਦੇਣੇ ਭੁੱਲ ਜਾਂਦੇ ਆ। ਇਹ ਸੰਨੀ ਢਿੱਲੋਂ ਨੇ ਦੋ ਸਾਲ ਬਾਅਦ, ਜਦੋਂ ਕੋਈ ਚੰਡੀਗੜ੍ਹ ਦਾ ਦਰਜੀ ਸੀ, ਜਦੋਂ ਦੋ ਸਾਲ ਉਹਦੇ ਪੈਸੇ ਨਹੀਂ ਦਿੱਤੇ ਤਾਂ ਸੰਨੀ ਢਿੱਲੋਂ ਜਿਹੜਾ ਉਹ ਤੇਈ ਹਜ਼ਾਰ ਰੁਪਏ ਦੀ ਅਦਾਇਗੀ ਉਹ ਚੰਡੀਗੜ੍ਹ ਦਰਜੀ ਨੂੰ ਕਰਕੇ ਗਿਆ। ਔਰ ਜਿਹੜਾ ਮੁਕਤਸਰ ਦਾ ਪ੍ਰਿੰਸ ਟੇਲਰ ਹੈ, ਜਦੋਂ ਉਹਨੇ ਤਿੰਨ ਸਾਲ ਬਾਅਦ ਆਪਣੀ ਮਿਹਨਤ ਦੇ ਪੈਸੇ ਮੰਗੇ ਤਾਂ ਉਹਦਾ ਬੁਰਾ ਹਾਲ ਕਰ ਦਿੱਤਾ। ਜਨਾਬ ਰਹੇ ਤਾਂ ਟਰਾਂਸਪੋਰਟ ਮੰਤਰੀ ਤਿੰਨ ਚਾਰ ਮਹੀਨੇ ਹੀ ਹੈ, ਪਰ ਤਿੰਨ ਚਾਰ ਮਹੀਨਿਆਂ 'ਚ ਹੀ ਇਹਨਾਂ ਨੇ ਕਾਰਨਾਮੇ ਜਿਹੜੇ ਆ ਬੜੇ ਵੱਡੇ ਸਰੰਜਾਮ ਦਿੱਤੇ ਆ। ਜਿਹੜੀਆਂ ਬਾਡੀਆਂ ਪੰਜਾਬ ਦੇ ਵਿੱਚ ਅੱਠ ਸਵਾ ਅੱਠ ਲੱਖ ਰੁਪਏ 'ਚ ਲੱਗਦੀਆਂ ਸੀ, ਜਨਾਬ ਨੇ ਗਿਆਰਾਂ ਲੱਖ ਤੇ ਅਠਾਨਵੇਂ ਹਜ਼ਾਰ ਤੋਂ ਜੈਪੁਰ ਤੋਂ ਲਵਾਈਆਂ।
ਔਰ ਜਿੱਥੋਂ ਤਾਈਂ ਮੇਰੀ ਅਕਲ ਮੈਨੂੰ ਧੋਖਾ ਨਹੀਂ ਦੇ ਰਹੀ, ਤਾਂ ਪੰਜਾਬ ਦੇ ਵਿੱਚ ਇੱਕ ਨੀਤੀ ਇਹ ਹੈ ਕਿ ਜੇ ਪੰਜਾਬ ਦਾ ਜਿਹੜਾ ਵੈਂਡਰ ਹੈ ਦਸ ਪੰਦਰਾਂ ਪਰਸੈਂਟ ਜ਼ਿਆਦਾ ਵੀ ਹੋਵੇ ਤਾਂ ਕੰਮ ਪੰਜਾਬ ਪੰਜਾਬੀ ਨੂੰ ਦੇਣਾ ਚਾਹੀਦਾ, ਕਿਉਂਕਿ ਅਠਾਰਾਂ ਪਰਸੈਂਟ ਤਾਂ ਜੀਐਸਟੀ ਵਾਪਸ ਆ ਜਾਣੀ ਸੀ ਤੇ ਪੰਜਾਬ ਦੇ ਲੋਕਾਂ ਨੂੰ ਮੁਲਾਜ਼ਮਤ ਮਿਲਦੀ। ਔਰ ਇਸੇ ਤਰ੍ਹਾਂ ਹੀ ਤੁਸੀਂ ਇਹ ਗੱਲ ਆਪਣੇ ਤੇ ਲਾ ਕੇ ਵੇਖੋ ਕਿ ਜਿਹੜਾ ਉਹ ਫਰੀਦਕੋਟ ਦਾ ਠੇਕੇਦਾਰ ਸੀ ਕਰਨ ਕਟਾਰੀਆ, ਜਿਹਨੇ ਆਪਦੇ ਦੋਨਾਂ ਬੱਚਿਆਂ ਨੂੰ ਗੋਲੀ ਮਾਰ ਲਈ, ਆਪਦੀ ਘਰ ਵਾਲੀ ਨੂੰ ਗੋਲੀ ਮਾਰ ਲਈ, ਆਪਦੇ ਆਪ ਨੂੰ ਗੋਲੀ ਮਾਰ ਲਈ, ਉਹਦੀ ਮਜਬੂਰੀ ਤੁਸੀਂ ਆਪਦੇ ਆਪ ਤੇ ਲਾ ਕੇ ਵੇਖੋ, ਕੋਈ ਆਪਦੇ ਬੱਚਿਆਂ ਨੂੰ ਗੋਲੀ ਮਾਰ ਸਕਦਾ? ਪੈਸੇ ਦੀ ਕਿੰਨੀ ਹਵਸ ਹੋਣੀ ਹੈ ਇਸ ਬੰਦੇ ਨੂੰ ਕਿ ਤਿੰਨ ਬੰਦੇ, ਉਹ ਤਾਂ ਚਲੋ ਪਰਮਾਤਮਾ ਦਾ ਸ਼ੁਕਰ ਹੈ ਉਹਦੀ ਘਰ ਵਾਲੀ ਜਿਹੜੀ ਹੈ ਉਹ ਅੱਜ ਜ਼ਿੰਦਾ ਹੈ, ਪਰ ਤਿੰਨ ਬੰਦੇ ਜਿਹੜੇ ਆ ਦੁਨੀਆ ਤੋਂ ਗੈਰ ਹਾਜ਼ਰ ਹੈ ਕਿਉਂਕਿ ਇਹਨਾਂ ਨੇ ਉਹਨਾਂ ਦੇ ਪੈਸੇ ਜਿਹੜੇ ਆ ਇਹ ਵਾਪਸ ਨਹੀਂ ਕੀਤੇ। ਇਸੇ ਤਰ੍ਹਾਂ ਹੀ ਇੱਕ ਬਰਨਾਲੇ ਦਾ ਕੋਈ ਡਰੱਗ ਡੀਲਰ ਸੀ ਤੇ ਜਦੋਂ ਉਹ ਫੜਿਆ ਗਿਆ ਤਾਂ ਜਨਾਬ ਦਾ ਨਾਮ ਵਿੱਚ ਆ ਗਿਆ, ਸੁਖਬੀਰ ਬਾਦਲ ਦੇ ਜਾ ਕੇ ਪੈਰ ਫੜ ਲਏ। ਬੱਸਾਂ ਦੀਆਂ ਬਾਡੀਆਂ ਦੇ ਵਿੱਚ ਇਹਨਾਂ ਨੇ ਭਗਵੰਤ ਮਾਨ ਦੇ ਪੈਰ ਫੜ ਲਏ ਔਰ ਜਿਹੜਾ ਕਟਾਰੀਆ ਕੇਸ ਸੀ ਕੈਪਟਨ ਸਾਹਿਬ ਦੇ ਪੈਰ ਫੜ ਲਏ। ਔਰ ਪਰਮਾਤਮਾ ਨੇ ਪੰਜਾਬੀਆਂ ਦੇ ਦਿਮਾਗ 'ਚ ਪਤਾ ਨਹੀਂ ਕੀ ਚਿਪ ਫਿੱਟ ਕੀਤਾ ਕਿ ਜੇ ਕਿਸੇ ਵੀ ਪੰਜਾਬੀ ਤੇ ਪੈਰਾਂ 'ਚ ਆ ਕੇ ਕੋਈ ਬੰਦਾ ਡਿੱਗ ਪਏ ਤਾਂ ਪੰਜਾਬੀ ਜਿਹੜੇ ਹੈ ਉਸ ਨੂੰ ਮਾਫ ਕਰ ਦਿੰਦੇ। ਔਰ ਮੂਸੇ ਵਾਲਾ ਕਤਲ ਦੇ ਸਰਕਾਰ ਦੇ ਜਾਂ ਪੁਲਿਸ ਤੇ ਦਬਾਅ ਇਸ ਕਰਕੇ ਘਟ ਗਿਆ ਕਿਉਂਕਿ ਵੜਿੰਗ ਸਾਹਿਬ ਨੇ ਜਿਹੜਾ ਵਿੱਚ ਪੈ ਕੇ ਤੇ ਉਹ ਸੰਸਕਾਰ ਜਿਹੜਾ ਉਹ ਕਰਵਾਤਾ। ਔਰ ਕਿਤੇ ਵੀ ਤੁਸੀਂ ਦੇਖੋਗੇ ਜਿਹੜਾ ਕਾਂਗਰਸ ਪਾਰਟੀ ਦਾ ਲੀਡਰ ਹੈ ਇਹ ਪੰਜਾਬ ਦੇ ਮੁੱਖ ਮੰਤਰੀ ਅੱਗੇ ਸਾਹਮਣੇ ਨਹੀਂ ਬੋਲਦਾ, ਖਾਹ ਅਸੈਂਬਲੀ ਹੋਵੇ ਚਾਹੇ ਉਹ ਸਿਆਸੀ ਜਲਸਿਆਂ 'ਚ ਹੋਵੇ। ਸੋ ਇਸ ਕਰਕੇ ਮੈਂ ਤਾਂ ਅੱਜ ਕਿਉਂਕਿ ਇਹ ਇਹ ਗੱਲ ਇਹਨਾਂ ਨੇ ਪੋਸਟ ਪਾਈ ਔਰ ਮੇਰਾ ਇਹਦਾ ਜਵਾਬ ਬਣਦਾ ਹੈ, ਪਰ ਇੱਕ ਗੱਲ ਜਾਂਦਾ ਜਾਂਦਾ ਇਹ ਵੀ ਕਹਿ ਜਾਊਂਗਾ ਕਿ ਵੜਿੰਗ ਸਾਹਿਬ, ਜਿਹੜਾ ਹਰੀਕੇ ਕਲਾਂ ਦਾ ਸਰਪੰਚ ਹੈ ਜਿਹੜਾ ਜਿਹਤੋਂ ਪੰਜ ਕਿਲੋ ਅਫੀਮ ਫੜੀ ਗਈ ਸੀ ਸ਼ੰਭੂ ਬਾਰਡਰ ਤੇ, ਉਹਦੇ 'ਚ ਜਨਾਬ ਦਾ ਨਾਮ ਹੀ ਆਉਂਦਾ ਸੀ। ਜੇ ਤੁਹਾਡਾ ਇੱਕ ਕੋਈ ਪੁਰਾਣਾ ਫੈਮਿਲੀ ਰਿਲੇਸ਼ਨ ਵਾਲਾ ਐਸਪੀ ਨਾ ਹੁੰਦਾ ਤਾਂ ਤੁਸੀਂ ਵੀ ਸ਼ਾਇਦ ਉਸ ਕੇਸ 'ਚ ਅੱਜ ਉਹ ਸਜ਼ਾ ਜਿਹੜਾ ਉਹ ਭੁਗਤ ਰਹੇ।